ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਤੇ ਅੱਜ ਤੁਹਾਡੇ ਲਈ ਅਸੀਂ ਇੱਕ ਵੱਖਰੀ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਤੁਹਾਡਾ ਖੂਨ ਖੌਲੇਗਾ। ਪਖੰਡਵਾਦ ਦੀ ਵੀਡੀਓ ਤੁਸੀਂ ਅਨੇਕਾਂ ਦੇਖ ਲਈਆਂ। ਪਖੰਡਵਾਦ ਦੇ ਵਿੱਚ ਦੇਖਿਆ ਜਾ ਰਿਹਾ ਕਿ ਲੋਕ ਕਿਸ ਤਰੀਕੇ ਦੇ ਨਾਲ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਕੀ ਕੁਝ ਕਰਦੇ ਨਜ਼ਰ ਆ ਰਹੇ ਨੇ। ਪਰ ਜਿਹੜੀਆਂ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇੱਥੇ ਤਾਂ ਕਹਿ ਸਕਦਾ ਕਿ ਪੂਰੀ ਸ਼ਰਮ ਹੀ ਉਤਾਰ ਦਿੱਤੀ ਹੈ ਵੀ ਜੇਕਰ ਤੁਸੀਂ ਇਹਨਾਂ ਪਖੰਡੀ ਲੋਕਾਂ ਦੇ ਕੋਲੇ ਜਾਣਾ ਤਾਂ ਫਿਰ ਦੇ ਸਿਰ ਦੇ ਉੱਤੇ ਜਿਹੜੀ ਦਸਤਾਰ ਬੰਨੀ ਹੋਈ ਆ, ਘੱਟੋ ਘੱਟ ਉਹਦੀ ਤਾਂ ਬੇਕਦਰੀ ਨਾ ਕਰੋ। ਸਾਡੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਦਸਤਾਰ ਦੇ ਲਈ, ਇਸ ਸਿੱਖ ਕੌਮ ਨੂੰ ਬਣਾ ਕੇ ਰੱਖਣ ਲਈ, ਸਿੱਖ ਕੌਮ ਦਾ ਵਧਾਵਾ ਕਰਨ ਦੇ ਲਈ ਆਪਣੇ ਪਰਿਵਾਰ ਤੱਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ, ਛੋਟੇ ਛੋਟੇ ਬੱਚੇ ਵੀ ਉਹਨਾਂ ਨੇ ਸਿੱਖ ਕੌਮ ਦੇ ਵਾਸਤੇ ਵਾਰ ਦਿੱਤੇ। ਪਰ ਅੱਜ ਦੇ ਜਿਹੜੇ ਲੋਕ ਨੇ ਉਹ ਕੀ ਕਰ ਰਹੇ ਨੇ? ਜਿਹੜੀ ਦਸਤਾਰ ਸਾਨੂੰ ਕਦਰ ਕਰਨੀ ਚਾਹੀਦੀ ਆ, ਉਸ ਦੀ ਬੇਕਦਰੀ ਇਸ ਹੱਦ ਤੱਕ ਹੋ ਸਕਦੀ ਹੈ, ਕਦੇ ਸੋਚਿਆ ਤੱਕ ਨਹੀਂ ਸੀ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਸਰਦਾਰ ਵਿਅਕਤੀ ਪਖੰਡੀ ਦੇ ਪੈਰਾਂ ਦੇ ਵਿੱਚ ਆਪਣੀ ਦਸਤਾਰ ਲਾਉਂਦਾ ਨਜ਼ਰ ਆ ਰਿਹਾ, ਜਦੋਂ ਕਿ ਸਾਡੇ ਗੁਰੂ ਕਹਿ ਚੁੱਕੇ ਨੇ ਕਿ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਵੇਗਾ, ਪਰ ਲੋਕ ਇਹਨਾਂ ਪਖੰਡੀਆਂ ਦੇ ਚੱਕਰਾਂ ਦੇ ਵਿੱਚ ਦਸਤਾਰ ਦੀ ਵੀ ਬੇਅਦਬੀ ਕਰ ਰਹੇ ਨੇ। ਤੁਸੀਂ ਜਾਣਾ ਜਾਓ, ਕਿਉਂਕਿ ਜਿੰਨਾ ਮਰਜ਼ੀ ਲੋਕਾਂ ਨੂੰ ਸਮਝਾ ਲਓ, ਕੋਈ ਸਮਝਣ ਨੂੰ ਤਿਆਰ ਨਹੀਂ ਹੁੰਦਾ ਕਿ ਇਹਨਾਂ ਪਖੰਡੀਆਂ ਦੇ ਪੱਲੇ ਕੁਝ ਵੀ ਨਹੀਂ। ਤਾਂ ਘੱਟੋ ਘੱਟ ਤੁਸੀਂ ਦਸਤਾਰ ਦੀ ਬੇਅਦਬੀ ਤਾਂ ਨਾ ਕਰੋ, ਦਸਤਾਰ ਦੀ ਬੇਕਦਰੀ ਤਾਂ ਨਾ ਕਰੋ। ਦਸਤਾਰ ਤੁਹਾਡੇ ਸਿਰ ਦੇ ਉੱਤੇ ਤਾਂ ਥੋੜੀ ਸਜਾਈ ਹੈ ਕਿ ਤੁਸੀਂ ਅਜਿਹੇ ਪਖੰਡੀਆਂ ਦੇ ਜਾ ਕੇ ਚਰਨਾਂ ਦੇ ਵਿੱਚ ਡਿੱਗੋ ਤੇ ਆਪਣੀ ਦਸਤਾਰ ਦੀ ਬੇਕਦਰੀ ਕਰਵਾਓ। ਕੀ ਮਿਲੂਗਾ ਤੁਹਾਨੂੰ? ਲੱਗਦਾ ਹੈ ਕਿ ਇੱਥੇ ਜਾ ਕੇ ਤੁਹਾਡੇ ਸਾਰੇ ਹੱਲ ਹੋ ਸਕਣਗੇ? ਜੇਕਰ ਤੁਸੀਂ ਸੱਚੇ ਮਨ ਦੇ ਨਾਲ ਕਿਸੇ ਦਾ ਵੀ ਤੁਸੀਂ ਭਲਾ ਕਰ ਲਓ, ਭਲਾ ਸੋਚ ਲਓ, ਤਾਂ ਤੁਹਾਡੀਆਂ ਵੈਸੇ ਹੀ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਕਿਸੇ ਗਰੀਬ ਨੂੰ ਦਾਨ ਦੇ ਦਿਓ, ਕਿਸੇ ਗਰੀਬ ਦਾ ਭਲਾ ਕਰ ਲਓ, ਤੁਹਾਡੇ ਵੈਸੇ ਹੀ ਬਹੁਤ ਜਿਹੜੇ ਕਿ ਪੁੰਨ ਨੇ ਜਿਹੜੇ ਤੁਹਾਨੂੰ ਜਿਹੜੇ ਤਾਰ ਸਕਦੇ ਨੇ। ਕਿਸੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਗਿਰਨ ਨਾਲ ਤੁਹਾਡਾ ਕੋਈ ਵੀ ਤਾਰ ਉਤਾਰਾ ਨਹੀਂ ਹੋਣਾ, ਪਾਰ ਉਤਾਰਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਪਖੰਡੀਆਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਫਿਰ ਤੁਸੀਂ ਕਿਉਂ ਇਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਜਿਹੜਾ ਕਿ ਅਜਿਹੀਆਂ ਤੁਸੀਂ ਜਿਹੜੀਆਂ ਹਰਕਤਾਂ ਕਰ ਰਹੇ ਹੋ, ਬੇਕਦਰੀਆਂ ਕਰ ਰਹੇ ਹੋ, ਆਖਿਰ ਕਿਉਂ? ਕਿਹਾ ਜਾਂਦਾ ਕਿ ਪੱਗ ਦੇ ਵਿੱਚ ਸਿਰ ਫਸਾਉਣ ਦੇ ਨਾਲ ਕੋਈ ਸਰਦਾਰ ਨਹੀਂ ਹੁੰਦਾ। ਬਾਕੀ ਇਹ ਗੱਲ ਜਿਹੜੀ ਕਿ ਹੁਣ ਜਿਹੜੀ ਸਾਫ਼ ਝਲਕਦੀ ਨਜ਼ਰ ਆ ਰਹੀ ਹੈ ਕਿ ਕਿ ਕਿਸ ਤਰੀਕੇ ਦੇ ਨਾਲ ਇਹ ਪਖੰਡੀ ਦੇ ਪਹਿਲਾਂ ਪੈਰ ਧੋਂਦਾ, ਪੈਰ ਧੋਣ ਤੋਂ ਬਾਅਦ ਉਸ ਨੂੰ ਰੁਮਾਲ ਦੇ ਨਾਲ ਸਾਫ਼ ਕਰਦਾ, ਸਾਫ਼ ਕਰਕੇ ਫਿਰ ਦੇਖਿਆ ਜਾਂਦਾ ਕਿ ਉਹਦੇ ਚਰਨਾਂ ਨੂੰ ਆਪਣੀ ਪੱਗ ਦੇ ਨਾਲ ਲਾਹ ਰਿਹਾ। ਇੱਥੋਂ ਕੀ ਮੈਸੇਜ ਆ ਰਿਹਾ ਸਾਡੇ ਜਿਹੜੇ ਧਰਮ ਨਾਲ ਜੁੜੇ ਹੋਏ ਲੋਕ, ਉਹਨਾਂ ਨੂੰ ਕੀ ਮੈਸੇਜ ਆ ਰਿਹਾ? ਕਿਉਂਕਿ ਸਿੱਖੀ ਧਰਮ ਨੂੰ ਜਿਹੜਾ ਕਿ ਬਹੁਤ ਸੌਖੀ ਨਹੀਂ ਮਿਲੀ। ਜਿਸ ਤਰੀਕੇ ਨਾਲ ਤੁਸੀਂ ਪੱਗ ਦੀ ਜਿਹੜੀ ਕਿ ਬੇਅਦਬੀ ਕਰਵਾਉਂਦੇ ਫਿਰਦੇ ਹੋ, ਇਹ ਸਾਨੂੰ ਬਹੁਤ ਜਿਹੜੇ ਕਿ ਸਾਡੇ ਗੁਰੂਆਂ ਨੇ ਇੰਨਾ ਕੁਝ ਝੱਲਿਆ, ਇੰਨੇ ਤਸੀਹੇ ਝੱਲੇ ਨੇ, ਆਪਣਾ ਪਰਿਵਾਰ ਤੱਕ ਵਾਰਿਆ ਤਾਂ ਕਿ ਇਸ ਚੀਜ਼ ਦੀ ਇੱਜ਼ਤ ਹੋਵੇ, ਪੱਗ ਦੀ ਇੱਜ਼ਤ ਹੋਵੇ, ਦਸਤਾਰ ਦੀ ਇੱਜ਼ਤ ਕੀਤੀ ਜਾਵੇ, ਨਾ ਕਿ ਇਹ ਕਿ ਤੁਸੀਂ ਜਿਹੜੀਆਂ ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਰੋਲਦੇ ਫਿਰੋ। ਲੋਕਾਂ ਦੇ ਪਖੰਡੀਆਂ ਦੇ ਪੈਰ ਤੁਸੀਂ ਆਪਣੀ ਪੱਗ ਦੇ ਉੱਤੇ ਲਵਾਉਂਦੇ ਹੋ, ਆਪਣੀ ਦਸਤਾਰ ਦੇ ਉੱਤੇ ਲਵਾਉਂਦੇ ਹੋ, ਕਿੰਨਾ ਕੁ ਸਹੀ ਹੈ? ਇਸ ਵੀਡੀਓ ਨੂੰ ਦੇਖ ਕੇ ਲੋਕਾਂ ਦੇ ਵੀ ਵੱਖੋ ਵੱਖ ਕਮੈਂਟ ਆਏ, ਖੂਬ ਲਾਹਨਤਾਂ ਵੀ ਪਾਈਆਂ ਜਾ ਰਹੀਆਂ ਨੇ ਕਿ ਜੇ ਤੂੰ ਇਹ ਜਿਹੇ ਪਖੰਡੀਆਂ ਦੇ ਪੱਲੇ ਪੈਣੀ ਆ ਤਾਂ ਫਿਰ ਸਿਰ ਦੇ ਉੱਤੇ ਦਸਤਾਰ ਸਜਾਉਣ ਦਾ ਕੋਈ ਫਾਇਦਾ ਨਹੀਂ, ਲੋਕਾਂ ਨੂੰ ਦਿਖਾਵਾ ਕਰਨ ਦਾ ਕੋਈ ਫਾਇਦਾ ਨਹੀਂ ਕਿ ਮੈਂ ਸਰਦਾਰ ਆ, ਜੇ ਤੂੰ ਪਖੰਡੀਆਂ ਦੇ ਜਾ ਕੇ ਹੀ ਪਖੰਡਵਾਦ ਕਰਨਾ। ਤੁਹਾਡੀ ਇਸ ਵੀਡੀਓ ਤੇ ਕੀ ਰਾਏ ਆ, ਕਮੈਂਟ ਜ਼ਰੂਰ ਕਰਿਓ। Bureau report, Chankata news.